ਅਸੀਂ ਅਮ੍ਰਿਤਸਰ ਏਅਰਪੋਰਟ ਤੇ ਖੜੇ ਹਾਂ ਔਰ ਦੱਸ ਦਈਏ ਕਿ ਪਾਰਕਿੰਗ ਦੇ ਵਿੱਚ ਪਹਿਲਾਂ ਇਹ ਪਾਰਕਿੰਗ ਹੁੰਦੀ ਸੀ, ਹੁਣ ਏਅਰਪੋਰਟ ਅਥਾਰਟੀ ਨੇ ਆ ਜੋ ਬੋਰਡ ਲੱਗਾ, ਸਾਈਨ ਬੋਰਡ ਵੇਖ ਸਕਦੇ ਹੋ, ਪੰਜ ਸੌ ਰੁਪਏ ਜੁਰਮਾਨਾ ਹੈ। ਔਰ ਪੰਜ ਸੌ ਜੁਰਮਾਨਾ ਕਿਸ ਚੀਜ਼ ਦਾ? ਅਗਰ ਤੁਸੀਂ ਪੰਜ ਸੱਤ ਮਿੰਟ ਤੋਂ ਜ਼ਿਆਦਾ ਇੱਥੇ ਗੱਡੀ ਖੜੀ ਕਰਦੇ ਹੋ ਤਾਂ ਤੁਹਾਡੀ ਗੱਡੀ ਲੌਕ ਹੋ ਜਾਂਦੀ ਆ। ਔਰ ਦੱਸ ਦਈਏ, ਜਾਣਕਾਰੀ ਦੇ ਦਈਏ ਕਿ ਲੰਬਾ ਸਮਾਂ ਤੁਸੀਂ ਗੱਡੀ ਇੱਥੇ ਨਹੀਂ ਰੋਕ ਸਕਦੇ। ਇਸ ਦੇ ਵਾਸਤੇ ਇੱਕ ਸਹੂਲਤ ਹੈ ਲੋਕਾਂ ਵਾਸਤੇ ਕਿ ਇਸ ਤੋਂ ਸਿਰਫ ਸੌ ਮੀਟਰ ਦੀ ਦੂਰੀ ਦੇ ਉੱਤੇ ਪਾਰਕਿੰਗ ਬਣੀ ਹੋਈ ਹੈ। ਇਸ ਦੇ ਵਿੱਚ ਜੇ ਤੁਸੀਂ ਗੱਡੀਆਂ ਖੜੀਆਂ ਕਰ ਦਿੰਦੇ ਹੋ ਤੇ ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਇਸ ਜਗ੍ਹਾ ਦੇ ਉੱਤੇ ਜਾਮ ਲੱਗ ਜਾਵੇਗਾ। ਔਰ ਕਿਉਂਕਿ ਇਹ ਜਗ੍ਹਾ ਥੋੜੀ ਹੈ, ਇਸ ਕਰਕੇ ਇਸ ਏਅਰਪੋਰਟ ਅਥਾਰਟੀ ਨੇ ਇੱਕ ਨਿਯਮ ਜੋ ਹੈ ਉਹ ਇਹ ਚਾਲੂ ਕਰਿਆ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ। ਜਾਗਰੂਕ ਕਰਨ ਦਾ ਮਤਲਬ ਇਹ ਹੈ ਕਿ ਇੱਥੋਂ ਗੱਡੀ ਪੰਜ ਸੱਤ ਮਿੰਟ ਦੇ ਵਿੱਚ ਆਪਣਾ ਸਮਾਨ ਉਤਾਰ ਕੇ ਜਾਂ ਆਪਣਾ ਸਮਾਨ ਲੋਡ ਕਰਕੇ ਗੱਡੀ ਇੱਥੋਂ ਲੈ ਕੇ ਪਾਰਕਿੰਗ ਚਲੇ ਜਾਓ। ਪਾਰਕਿੰਗ ਇੱਥੋਂ ਸੌ ਮੀਟਰ ਦੀ ਦੂਰੀ ਤੇ ਹੈ। ਔਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਬਹੁਤ ਸਾਰੇ ਇਹੋ ਜਿਹੇ ਯਾਤਰੀ ਆਉਂਦੇ ਨੇ ਜੋ ਗੱਡੀ ਲਗਾ ਕੇ ਔਰ ਪੂਰੀ ਗੱਡੀ ਪੰਦਰਾਂ ਮਿੰਟ, ਵੀਹ ਮਿੰਟ ਇੱਥੇ ਖੜੀ ਰਹਿਣ ਦਿੰਦੇ ਆ, ਫਿਰ ਉਹਨਾਂ ਨੂੰ ਜੁਰਮਾਨਾ ਪੈਂਦਾ। ਗੱਡੀ ਇੱਥੇ ਸਿਰਫ ਪੰਜ ਮਿੰਟ ਖੜੀ ਹੋ ਸਕਦੀ ਆ, ਛੇਵੇਂ ਮਿੰਟ 'ਚ ਜੁਰਮਾਨਾ ਲੱਗ ਜਾਵੇਗਾ, ਗੱਡੀ ਲੌਕ ਹੋ ਜਾਵੇਗੀ। ਔਰ ਸਾਈਨ ਬੋਰਡ ਵੇਖ ਸਕਦੇ ਹੋ, ਸਾਈਨ ਬੋਰਡ ਜਗ੍ਹਾ ਜਗ੍ਹਾ ਤੇ ਲੱਗੇ ਨੇ। ਔਰ ਸਾਈਨ ਬੋਰਡ ਦਾ ਜੋ ਇਹੀ ਮਤਲਬ ਹੈ ਕਿ ਫਾਈਨ ਤੁਹਾਨੂੰ ਪੰਜ ਸੌ ਰੁਪਇਆ ਭਰਨਾ ਪਵੇਗਾ। ਫਿਰ ਤੁਸੀਂ ਕਹਿੰਦੇ ਹੋ ਕਿ ਸਾਨੂੰ ਜਾਣਕਾਰੀ ਨਹੀਂ ਸੀ। ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਇੱਥੇ ਗੱਡੀ ਸਿਰਫ ਪੰਜ ਮਿੰਟ, ਛੇ ਮਿੰਟ ਰੁਕ ਸਕਦੀ ਆ। ਆਪਣਾ ਸਮਾਨ ਉਤਾਰੋ ਔਰ ਪਾਰਕਿੰਗ ਵਿੱਚ ਚਲੇ ਜਾਓ। ਔਰ ਗੱਡੀ ਦੇ ਵਿੱਚ ਬੈਠ ਕੇ ਵੀ ਤੁਸੀਂ ਵੇਟਿੰਗ ਨਹੀਂ ਕਰ ਸਕਦੇ, ਤੁਹਾਡਾ ਟਾਈਮ ਨੋਟ ਹੋ ਰਿਹਾ, ਤੁਹਾਡੀ ਗੱਡੀ ਇੱਥੇ ਲੌਕ ਹੋ ਜਾਵੇਗੀ ਔਰ ਤੁਹਾਨੂੰ ਜੁਰਮਾਨਾ ਲੱਗ ਜਾਵੇਗਾ। ਤੁਹਾਨੂੰ ਗੱਡੀ ਜਿਹੜੀ ਆ ਪਾਰਕਿੰਗ 'ਚ ਲੈ ਕੇ ਜਾਣਾ ਪਵੇਗਾ। ਇੱਥੋਂ ਸਿਰਫ ਸੌ ਮੀਟਰ ਦੀ ਦੂਰੀ ਤੇ ਬਹੁਤ ਵੱਡੀ ਪਾਰਕਿੰਗ ਜਿਹੜੀ ਆ ਅਵੇਲੇਬਲ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਅਸੀਂ ਅਮ੍ਰਿਤਸਰ ਏਅਰਪੋਰਟ ਤੇ ਖੜੇ ਆ ਔਰ ਇਹ ਜਾਣਕਾਰੀ ਲੋਕਾਂ ਨੂੰ ਦੇ ਰਹੇ ਆ। ਬਹੁਤ ਸਾਰੇ ਲੋਕ ਇਸ ਜਾਣਕਾਰੀ ਤੋਂ ਅਧੂਰੇ ਨੇ, ਜੋ ਨਵੇਂ ਆਉਂਦੇ ਨੇ, ਜੋ ਆਪਣੀਆਂ ਪ੍ਰਾਈਵੇਟ ਗੱਡੀਆਂ ਲੈ ਕੇ ਆਉਂਦੇ ਨੇ, ਉਹਨਾਂ ਵਾਸਤੇ ਜਾਣਕਾਰੀ ਹੈ ਕਿ ਇਹ ਪੰਜ ਸੌ ਦਾ ਜੋ ਜੁਰਮਾਨਾ ਹੈ ਪੰਜ ਛੇ ਮਿੰਟ ਵਿੱਚ ਲੱਗ ਜਾਵੇਗਾ। ਪੰਜ ਛੇ ਮਿੰਟ ਦੇ ਅੰਦਰ ਅੰਦਰ ਤੁਹਾਨੂੰ ਪੰਜ ਸੌ ਰੁਪਇਆ ਜੁਰਮਾਨਾ ਭਰਨਾ ਪਵੇਗਾ। ਔਰ ਰਾਤ ਦੀਆਂ ਤਸਵੀਰਾਂ ਨੇ, ਅੰਮ੍ਰਿਤਸਰ ਦੀਆਂ ਤਸਵੀਰਾਂ ਨੇ। ਔਰ ਦੱਸ ਦਈਏ ਕਿ ਪੰਜ ਮਿੰਟ ਤੋਂ ਜ਼ਿਆਦਾ ਤੁਸੀਂ ਇਸ ਪਾਰਕਿੰਗ ਵਿੱਚ ਗੱਡੀ ਖੜੀ ਨਹੀਂ ਕਰ ਸਕਦੇ। ਪੰਜ ਮਿੰਟ ਤੋਂ ਬਾਅਦ ਵਿੱਚ ਤੁਹਾਨੂੰ ਗੱਡੀ ਜਿਹੜੀ ਆ ਉਹ ਪਾਰਕਿੰਗ ਵਿੱਚ ਲੈ ਕੇ ਜਾਣਾ ਪਵੇਗਾ। ਤੁਸੀਂ ਵੇਖ ਸਕਦੇ ਹੋ ਕਿ ਅਗਰ ਜੇ ਗੱਡੀਆਂ ਇੱਥੇ ਜ਼ਿਆਦਾ ਸਮਾਂ ਖੜੀਆਂ ਰਹਿੰਦੀਆਂ ਤਾਂ ਫਿਰ ਇੱਥੇ ਜਾਮ ਲੱਗ ਜਾਵੇਗਾ। ਇਸੇ ਕਰਕੇ ਏਅਰਪੋਰਟ ਅਥਾਰਟੀ ਨੇ ਇਹ ਜੋ ਪਾਰਕਿੰਗ ਹੈ, ਇੱਥੋਂ ਸੌ ਮੀਟਰ ਦੀ ਦੂਰੀ ਤੇ ਬਣਾਈ ਹੈ ਔਰ ਇੱਥੇ ਗੱਡੀਆਂ ਸਿਰਫ ਪੰਜ ਮਿੰਟ ਖੜਾ ਹੋਣਗੀਆਂ। ਪੰਜ ਮਿੰਟ ਤੋਂ ਬਾਅਦ ਗੱਡੀਆਂ ਪਾਰਕਿੰਗ ਵਿੱਚ ਚਲੀਆਂ ਜਾਣਗੀਆਂ। ਜੇ ਕੋਈ ਇੱਥੇ ਗੱਡੀ ਖੜੀ ਕਰਦਾ, ਇਸ ਪਾਰਕਿੰਗ ਦੇ ਵਿੱਚ ਲੰਬਾ ਸਮਾਂ ਤੱਕ ਗੱਡੀ ਖੜੀ ਕਰਦਾ, ਤਾਂ ਉਸ ਨੂੰ ਪੰਜ ਸੌ ਰੁਪਏ ਜੁਰਮਾਨਾ ਭਰਨਾ ਪਵੇਗਾ। ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅੰਮ੍ਰਿਤਸਰ ਏਅਰਪੋਰਟ ਦੀਆਂ ਵਿਖਾ ਰਹੇ ਹਾਂ ਔਰ ਏਅਰਪੋਰਟ ਅਥਾਰਟੀ ਦਾ ਜੋ ਨਿਯਮ ਹੈ, ਉਹ ਇਹ ਹੈ ਕਿ ਇਹ ਪਾਰਕਿੰਗ ਦੀ ਜਗ੍ਹਾ ਥੋੜੀ ਹੋਣ ਕਰਕੇ ਇੱਥੇ ਸਿਰਫ ਆਗਮਨ ਹੀ ਕੀਤਾ ਜਾਵੇਗਾ, ਇੱਥੇ ਸਮਾਨ ਲਾਇਆ ਜਾਵੇਗਾ, ਇੱਥੋਂ ਲੱਦਿਆ ਜਾਵੇਗਾ ਔਰ ਹਰ ਇੱਕ ਯਾਤਰੀ ਜਿਹੜਾ ਹਰ ਇੱਕ ਯਾਤਰੀ ਜਿਹੜਾ ਇਸੇ ਤਰ੍ਹਾਂ ਹੀ ਚੱਲੇਗਾ। ਫਿਰ ਇਸ ਨਾਲ ਕੋਈ ਬਹਿਸ ਵਸਾਈ ਨਹੀਂ, ਕੋਈ ਪੰਜ ਸੌ ਦਾ ਜੁਰਮਾਨਾ ਨਹੀਂ, ਅਗਰ ਤੁਸੀਂ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਇੱਥੋਂ ਚਲੇ ਜਾਂਦੇ ਹੋ। ਔਰ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਜਾਣਕਾਰੀ ਜਿਹੜੀ ਹੈ ਹਰ ਇੱਕ ਉਸ ਨਾਗਰਿਕ ਤੱਕ ਪਹੁੰਚਣੀ ਚਾਹੀਦੀ ਹੈ ਜੋ ਵੀ ਏਅਰਪੋਰਟ ਦੇ ਉੱਤੇ ਆਉਂਦੇ ਨੇ ਔਰ ਜੋ ਵੀ ਯਾਤਰੀ ਬਾਹਰਲੇ ਦੇਸ਼ ਵਿੱਚ ਜਾ ਰਹੇ ਨੇ ਜਾਂ ਬਾਹਰ ਤੋਂ ਆ ਰਹੇ ਨੇ। ਸਮਾਨ ਲੈਣ ਵਾਸਤੇ ਵੀ ਇੱਥੇ ਸਿਰਫ ਪੰਜ ਮਿੰਟ ਵਾਸਤੇ ਗੱਡੀ ਰੁਕੇਗੀ ਔਰ ਸਮਾਨ ਛੱਡਣ ਵਾਸਤੇ ਵੀ ਸਿਰਫ ਪੰਜ ਮਿੰਟ ਵਾਸਤੇ ਰੁਕੇਗੀ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।